ਦੀਪ, ਕੀ ਹਾਲ ਚਾਲ ਹੈ ਬਾਬੇ?
ਬਹੁਤ ਵਧੀਆ ਢਿੱਲੋਂ ਸਾਹਿਬ, ਹੋ ਠੀਕ ਹੋ?
ਠੀਕ ਠਾਕ ਹੈ, ਵਧੀਆ ਵਧੀਆ, ਚੜ੍ਹਦੀ ਕਲਾ ਹੈ।
ਵਧੀਆ ਬਾਈ, ਚੜ੍ਹਦੀ ਕਲਾ ਬਾਈ।
ਹੋਰ ਠੀਕ ਹੈ।
ਹੋ ਠੀਕ ਆ?
ਕਿੰਨੇ ਕੁ ਟਰੈਕਟਰ ਲੈ ਕੇ ਆਏ?
ਟਰੈਕਟਰ ਤਾਂ ਢਿੱਲੋਂ ਦਿਖਾਵਾਂਗੇ, ਗਿਣਤੀ ਦੇ ਦਿਖਾਵਾਂਗੇ, ਕੋਕੀ ਜਮਾ ਦੀਆਂ ਨਾਲ।
ਅੱਛਾ,
ਹਾਂ, ਮਾੜਾ ਟਰੈਕਟਰ ਆਪਾਂ ਰੱਖਦੇ ਨਹੀਂ, ਛੋਟਾ ਲਾ ਲਾ ਚਾਹੇ ਵੱਡਾ ਲਾ ਲਾ, ਸਿਰਾ ਹੀ ਰੱਖਦੇ ਜਮਾ ਕੋਕਾ।
ਬੰਬਾ ਜੀ ਦਿਖਾਉਣੇ ਜਮਾ। ਸਿਰਾ ਹੋ ਗਿਆ ਨਾ, ਛੋਟੇ ਵੱਡੇ ਦਾ ਦਿੱਕਤ ਨਹੀਂ ਹੁੰਦੀ ਹੈ ਨਾ।
ਮਤਲਬ ਵੀਡੀਓ ਬਾਈ ਨੂੰ ਵੀ ਆਪਾਂ ਨੂੰ ਕਾਫੀ ਟਾਈਮ ਹੋ ਗਿਆ ਤੇਰੇ ਚੈਨਲ ਤੇ ਮੈਨੂੰ ਲੱਗਦਾ ਹਨਾ।
ਹੋ ਗਏ 8-9 ਮਹੀਨੇ ਹੋ ਗਏ।
ਹਾਂ, ਸਾਲ ਦੇ ਕਰੀਬ ਹੀ ਹੋ ਗਿਆ।
ਤੇ ਉਹ ਸਾਲ ਵਾਲੀ ਕਸਰ ਆ ਜਿਹੜੀ ਕੱਢ ਦੇਂਗਾ ਅੱਜ?
ਮੈਂ ਕਿਹਾ ਅੱਜ ਹੀ ਕੱਢਾਂਗੇ, DI ਤੋਂ ਹੀ ਲਾਉਨੇ ਆਪਾਂ ਨਾਲ ਆ ਜਾ।
ਆਹਾ ਹਾ ਹਾ, ਕੀ ਬਾਤ ਹੈ। ਦੇ ਫਿਰ
ਜੱਜਮੈਂਟ ਕਰੇਗਾ ਕਿਆ ਮਾਡਲ ਆ ਇਹ?
ਇਹ ਭਰਾਵਾ, ਮੈਨੂੰ ਤਾਂ ਲੱਗਦਾਗਾ 99 99 2000 ਮਾਡਲ ਲੱਗਦਾ ਹੈ।
2000 ਮਾਡਲ ਤੋਂ ਪਲੱਸ ਲੱਗਦਾ ਨਾ, 94 ਮਾਡਲ ਪਹਿਲੇ ਨਾ।
ਅੱਛਾ ਅੱਛਾ।
ਮੁਕਤਸਰ ਸਾਹਿਬ ਦਾ ਨੰਬਰ ਆ, ਪੰਜਾਬ ਨੰਬਰ ਟਰੈਕਟਰ ਦਿਖਾਉਂਦਾ ਨਹੀਂ ਭਾਲੇ 265 ਤੇ ਰੈਡੀਏਟਰ ਲੱਗਾ ਨਵਾਂ ਤੇ ਵੇਟ ਦੇਖ ਏਜੰਸੀ ਵਾਲੇ ਉਵੇਂ ਪਈ ਆਪਾਂ ਲਾਹੇ ਨਹੀਂ, ਜਮਾ ਨਾਲ ਦੇ, ਜਾਲੀ ਵੀ ਨਾਲ ਦੀ ਆ
ਵਾਹ ਜੀ ਵਾਹ, ਕੀ ਬਾਤ ਹੈ ਨਾ। ਉਹ ਜਮਾ ਨਾਲ ਦੇ ਆ ਯਾਰ। ਬੇਸ਼ੱਕ ਟੁੱਟ ਗਈ ਪਰ ਨਾਲ ਦੀ ਹੈ ਹਨਾ।
ਜਮਾ ਬਾਈ।
ਹੂੰ
ਲਾਈਟਾਂ ਲੂਟਾਂ ਇੱਕਦਮ ਲਾ ਆਂਦੇ ਨਾ ਖੱਟੀਆਂ ਜੀਆਂ ਆ, 14-1500 ਦੀਆਂ ਲਾਈਟਾਂ ਹੀ ਲਵਾਈਆਂ ਫਿੱਟ ਕਰਾ ਕੇ।
ਹੂੰ
ਆ ਦੇਖਣੀ ਆ, ਅਗਲਾ ਲਾਉਂਦਾ ਨਹੀਂ ਆ।
ਹੂੰ ਲੈ ਵੀ।
ਨਿਗਾਹ ਮਾਰ ਇੱਧਰ। ਟਾਇਰ ਆ ਟਰੈਕਟਰ ਦਾ ਬਾਈ 70 ਤੋਂ 75 ਪੈਸੇ ਜੇ ਕੇ ਦੇ ਦਿਖਾ ਦੇ।
ਅੱਛਾ।
ਤੇ ਟਰੈਕਟਰ ਸਾਰਾ ਰੀਜਨਲ ਆ ਬਾਈ, ਕੱਲੇ ਮਗਰਿਆੜ ਉਹ ਵੀ ਆਪਾਂ ਪੇਂਟ ਕਰਾਏ ਆ, ਨਾਲ ਦੇ ਆ।
ਅੱਛਾ
ਤੇ ਟਰੈਕਟਰ ਬੈਕ ਸਾਈਡ ਤੋਂ ਲਿਆ, ਉਰੇ ਲਿਆ ਵਾ।
ਅੱਛਾ। ਨਹੀਂ, ਟਰੈਕਟਰ ਬੋਲਦਾ ਹੈ ਮੱਲਾ ਮੂੰਹੋਂ ਤੇਰਾ ਯਾਰ।
ਕੱਢ ਦੇ ਕੋਈ ਮੰਡੀ ਜਿਹਦੇ ਨਾਲ ਦਾ ਹਜੇ ਵੀ।
ਨਹੀਂ ਨਿਕਲਦਾ ਬਾਈ। ਨਹੀਂ ਨਿਕਲ।
ਤੇ ਵਾਹ ਕੇ ਲੈ ਜੇ ਬਾਈ।
ਬਾਕੀ ਦੇਖੀ ਦੀਪ, ਜਿਵੇਂ ਮਾਡਲ ਤੂੰ ਮੈਨੂੰ 94 ਦੱਸਿਆ ਨਾ, ਟੂਬਾ ਟਾਪਾਂ ਦਾ ਯਾਰ ਪੂਰਾ ਸਾਫ ਪਿਆ ਟਰੈਕਟਰ ਹਨਾ।
ਹਾਂ ਹਾਂ ਬਾਈ, ਪੂਰਾ ਸੋਹਣਾ ਟਰੈਕਟਰ ਪਿਆ ਬਾਈ। ਪਹਿਲੇ ਮਾਲਕ ਤੋਂ ਆਇਆ ਇਹ, ਆਪਣੇ ਲਿਹਾਜ਼ ਵਾਲੇ ਬੰਦੇ ਤੋਂ ਆਇਆ। ਜਿਹਨੇ ਤਸੱਲੀ ਕਰਨੀ ਆ ਤੈਨੂੰ ਮੈਂ ਬੰਦੇ ਕੋਲੇ ਵੀ ਲੈ ਜੂ।
ਅੱਛਾ,
ਆਪਾਂ ਤਾਂ ਇਕੱਲਾ ਝੋਨੇ ਵਾਲਾ ਵਾਹ ਨਹੀਂ ਵਾਹਿਆ ਇਹਦੇ ਨਾਲ।
ਠੀਕ ਹੈ। ਇਹਦੇ ਨਾਲ ਮੰਨ ਲਾ ਵੀ ਤੂੰ ਤਸੱਲੀ ਤੂੰ ਵੀ ਕਰ ਲਈ ਆਪਦੇ ਤਰਫੋਂ।
ਹਾਂ ਬਾਈ, ਮੈਂ ਕਿਹਾ ਪੂਰੀ ਕਰ ਲਈ ਬਾਈ।
ਅੱਛਾ।
ਤੇ ਟਰੈਕਟਰ ਦਿਖਾ ਦੇ ਬਾਈ, ਸਾਰਾ ਦਿਖਾ ਦੇ। ਆ ਦੇਖ ਰੈਂਬ ਰੁੰਬ, ਕਿਤੇ ਭਾਰਾ ਨਹੀਂ, ਕਿਤੇ ਭਾਰਾ ਨਹੀਂ ਲੱਗਿਆ ਟਰੈਕਟਰ ਦੇ।
ਵੜਦਾ ਦੰਦੀਆਂ। ਮੈਂ ਕਿਹਾ ਤੂੰ ਬਾਹ ਕੇ ਦੇਖਿਆ ਤੇ ਵੜਦਾ ਦੰਦੀਆਂ ਪੂਰੀਆਂ ਐ।
ਬਾਹ ਕੇ ਬਾਈ ਮੈਂ ਕਿਹਾ ਯਾਰ ਪੁੱਛਣਾ, ਚੌਥੇ ਹਾਈ ਜਦਾਂ ਭੈਣ ਨੇ ਤਾਂ ਇਹ ਜਿਵੇਂ ਸੜਕ ਤੇ ਜਾਂਦਾ ਹੀ ਜਾਂਦਾ ਜਮਾ ਕਾਰ।
ਕਾਰ ਹੀ ਹੈ। ਅੱਛਾ, ਹਾਂ,
ਤੇ ਟਰੈਕਟਰ ਦਿਖਾ ਦੇ ਬਾਈ, 1,55,000 ਰੁਪਏ ਡਿਮਾਂਡ ਆ
ਤੇ ਡਿਮਾਂਡ ਵੀ ਤੇਰੀ ਜਾਇਜ਼ ਆ ਮੱਲਾ ਯਾਰ।
ਤੇ ਇੱਕ ਹੀ ਆਫਰ ਦੇਵਾਂਗੇ ਤੇ ਉਹ ਵੀ ਚਿਰ ਬਾਅਦ ਵੀਡੀਓ ਪਾਈ ਆ, ਨਹੀਂ ਹੋਰ ਵੀਡੀਓ ਤੇ 5000 ਵੱਧ ਵੀ ਬੋਲਿਆ।
ਅੱਛਾ।
1,40,000 ਦਾ ਟਰੈਕਟਰ ਆ। ਤੇ ਟਰੈਕਟਰ ਜੇ 60 ਦਾ ਨਾ ਵਿਕੇ ਆਪਾਂ ਨੂੰ ਨੀਵੇਂ ਥਾਂ ਤੇ ਬਾਅਦ 1,60,000 ਦਾ ਵਿਕਣਾ ਇਹਨੇ।
15,000 ਰੁਪਏ ਘਟਾ। ਠੀਕ ਹੈ। ਅੱਛਾ,
ਤੇ ਇੱਕ ਦਿਖਾਉਂਦਾ ਤੁਹਾਨੂੰ ਆਸ਼ਾ,
ਮੈਨੂੰ ਪਤਾ ਆਸ਼ਾ ਬਿਨਾਂ ਤੂੰ ਗੁੱਝਾ ਰਹਿੰਦਾ ਹੀ ਨਹੀਂ, ਆਸ਼ਾ ਤਾਂ ਸ਼ਕੀਨ ਹੀ ਵਾਲਾ ਹੈ ਹਨਾ।
ਇਹਦਾ ਜਾਨ ਆ, ਇਹਦਾ ਫੀਮ ਆ, ਫੀਮ ਨਵੇਂ ਮਗਰਾੜ ਬਾਈ।
ਤੈਨੂੰ ਮੈਨੂੰ ਲੱਗਦਾ ਕਿੰਨੀ ਦੂਰ ਮਰਜ਼ੀ ਦੱਸ ਪੈ ਜੇ, ਆਹ ਪੇਂਟ ਜੇ ਚ ਆਸ਼ਾ ਹੋਵੇ ਤੂੰ ਭੱਜ ਹੀ ਜਾਣਾ ਹਨਾ, ਚੱਪਲਾਂ ਨਹੀਂ ਪਾਉਂਦਾ ਪੈਰੀ ਹਨਾ ਹਨਾ।
ਨਹੀਂ ਸੋਹਣੀ ਚੀਜ਼ ਬਾਈ ਆਪਾਂ ਤੋਂ ਛੱਡੀ ਨਹੀਂ ਜਾਂਦੀ, ਵੇਚਣ ਤੇ ਕਰਦਾ ਨਹੀਂ ਵੀ ਆਪਾਂ ਨੂੰ ਚੀਜ਼ ਨਫਾ ਦੇਊ ਜਾਂ ਟੋਟਾ ਦੇਊ।
ਹੂੰ ਹੂੰ
ਬਾਈ ਜਿਹੜੀ ਚੀਜ਼ ਮਨ ਨੂੰ ਚੰਗੀ ਲੱਗੀ ਖਿੱਚ ਲਿਆਂਦੀ।
ਖਿੱਚ ਲਿਆਉਣੀ। ਮੈਂ ਤੈਨੂੰ ਕਹਿੰਦਾ ਵੀ ਪੈਰੀ ਚੱਪਲਾਂ ਨਹੀਂ ਪਾਉਂਦਾ ਤੂੰ ਮੁੜ ਕੇ, ਪਾਟੀ ਦੀ ਨਹੀਂ ਕਰਦਾ ਹਨਾ।
ਤੇ ਟਰੈਕਟਰ ਦਿਖਾ ਦੇ ਬਾਈ, ਨਵੇਂ ਮਗਰਾੜ ਲੱਗਿਆ ਮੂਹਰਲੇ, ਠੀਕ ਆ।
ਹੂੰ
ਸ਼ੋਅ ਦਾ ਸਾਰਾ ਰੀਜਨਲ ਆ, ਰੰਗ ਨਹੀਂ ਹੋਇਆ ਇੱਥੋਂ, ਲਾਲ ਜਾ ਦੇ ਇੱਥੋਂ ਨਿਕਲਦਾ ਹੁੰਦਾ ਥੱਲੇ।
ਹੂੰ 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 ਪੇਂਟ ਉੱਡਿਆ, ਇਹ ਵੀ ਨਹੀਂ ਲਿਆ ਹੋਵੇ, ਉੱਡਿਆ ਹੋਇਆ ਹਨਾ।
ਟਰੈਕਟਰ ਦਿਖਾ ਦੇ ਬਾਈ, ਰੰਬਾਂ ਦਾ ਸਾਫ ਆ। ਹਾਂ ਉਹ ਤਾਂ ਬਾਈ ਫਿਰ ਮਾਡਲ ਦੇ ਹਿਸਾਬ ਨਾਲ ਪਤਾ ਹੀ ਆ।
ਹਾਂ, ਮਾਡਲ ਦੇ ਹਿਸਾਬ ਨਾਲ ਨਾ। ਬਾਕੀ ਸੀਟਾਂ ਸੂਟਾਂ ਵਾਲੀ ਤਾਂ ਤੂੰ ਬਾਹਲੀ ਰੜਕ ਕੱਢ ਕੇ ਰੱਖਦਾ ਯਾਰ।
ਤੇ ਰੈਂਪ ਦਿਖਾ ਦੇ, ਇੱਧਰ ਲਿਆ ਜਾ ਮਗਰਲੇ ਪਾਸੇ, ਮਗਰਿਆੜ ਦਿਖਾ ਦੇ ਟਰੈਕਟਰ ਦੇ।
ਹੈ ਆ ਗਿਆ ਹੈ।
ਦਿਖਾ ਦੇਣੇ ਲੈ।
ਮਰਾਣੇਗਾ।
ਕੀ ਬਾਤ ਹੈ। ਬਾਕੀ ਟਰੈਕਟਰ ਇਹ ਵੀ ਸਾਫ ਹੈ ਯਾਰ, ਹਨਾ?
ਹੈ ਕਿ ਦੋ ਚਾਰ ਲੱਗੀ ਲੈਂਕਾਂ ਦਾ ਦਿਖਾ ਦੇ, ਫੱਟੀ ਦੇ ਕਹੇ ਜੀ ਮੋਟੀ ਪਾਈ ਆ, ਨਹੀਂ ਅਗਲਾ ਭੈਣ ਨਾਲ ਉਹਦੀ ਬਦਲ ਲੈਂਦਾ ਮਗਰੋਂ।
ਨਹੀਂ ਭਰਾਵਾ, ਖੁੰਡੇ ਵੰਜਦੇ ਇੱਥੇ ਆ ਕੇ ਲਿੰਕ ਆਏ ਤਾਂ ਮਾਰ ਮਾਰ, ਹਨਾ?
ਟਾਇਰ ਹੈਗੇ ਬਾਈ 40 ਤੋਂ 45 ਪੈਸੇ, 40 ਪੈਸੇ ਹੀ ਰੱਖ ਦੂ, ਵੱਧ ਹੀ ਹੋਣਗੇ ਨਾ ਘੱਟ ਨਹੀਂ।
ਠੀਕ ਹੈ।
ਇਧਰੋਂ ਵੀ ਲਿਆ ਟਰੈਕਟਰ ਸਾਰਾ ਦਿਖਾ ਦੇ,
ਅੱਛਾ,
ਇੰਜਨ ਦਾ ਦਿਖਾ ਦੇ ਸਾਰਾ ਰੀਜਨਲ, ਇਹ ਵੀ ਨਹੀਂ ਕਿਤੋਂ ਰੰਗ ਹੋਇਆ ਟਰੈਕਟਰ।
ਠੀਕ ਹੈ। ਤੇ ਹੁਣ ਆਪਾਂ ਰੇਟ ਤੇ ਆ ਜਾਈਏ, ਕਿੱਥੇ ਜੇ ਆ ਗਿਆ ਇਹ?
ਮਾਡਲ ਆ 95 ਬਾਈ, 1,25,000 ਰੁਪਇਆ।
ਅੱਛਾ ਅੱਛਾ, ਕਹਿ ਦੇ।
ਇਹਦਾ ਵੀ ਇੱਕੋ ਹੀ ਕਹੂੰਗਾ, 1,10,000।
1.10 ਦਾ ਆ ਗਿਆ।
ਆ ਜਾ ਅੱਗੇ ਦਿਖਾਵਾਂਗੇ ਤੁਹਾਨੂੰ 855।
ਠੀਕ ਹੈ। ਇਹ ਕਿੰਨੇ ਮਾਡਲ ਆ ਗਿਆ?
ਇਹ ਬਾਈ ਟਰੈਕਟਰ ਆਪਣਾ ਨਹੀਂ ਹੈਗਾ, ਪਹਿਲਾਂ ਦੱਸ ਦਿੰਦੇ ਆ, ਇਹ ਆਪਣੇ ਲਿਹਾਜੀ ਦਾ। ਮੂਰਲੇ ਟਾਇਰ ਆ ਨਵੇਂ MRF ਦੇ, ਮਗਰਲੇ ਹੈਗੇ ਆ 70 75 ਪੈਸੇ, 2002 ਮਾਡਲ ਆ।
ਅੱਛਾ, ਠੀਕ ਹੈ।
ਟਰੈਕਟਰ ਮੇਲਾ ਵਾਉਂਦਾ ਹੀ ਆਇਆ, ਧੋਤਾ ਧਾਤਾ ਨਹੀਂ ਆ ਦੇ ਬੜੇ ਪਿਆ
ਮੈਂ ਤਾਂ ਆਪ ਤੈਨੂੰ ਪਹਿਲਾਂ ਹੀ ਕਹਿੰਦਾ ਸੀਗਾ।
ਤੇ ਟਰੈਕਟਰ ਦੀ ਬਾਈ ਬਾਕੀ ਬਾਹ ਕੇ ਜਿਵੇਂ ਤਸੱਲੀ ਹੁੰਦੀ ਉਵੇਂ ਕਰਕੇ ਲੈ ਜਾਓ, ਕਿਉਂ ਆਪਦੀ ਚੀਜ਼ ਦਾ ਪਤਾ ਹੁੰਦਾ ਬਾਈ।
ਵੀ ਇਹ ਆਪਦੀ ਦਾ ਪਤਾ ਹੁੰਦਾ ਨਾ, ਬਿਲਕੁਲ ਸਹੀ ਗੱਲ ਹੈ।
ਇਹ ਗੱਲ ਗਲਤ ਆ ਬਾਈ, ਚਾਹੇ ਅਗਲੇ ਦੇ ਰੁਪਈਆ ਚਾਹੇ ਕਿਵੇਂ ਆ, ਬਾਹ ਕੇ ਤਸੱਲੀ ਕਰੋ।
ਹਾਂ,
ਮੇਰੇ ਟਰੈਕਟਰਾਂ ਦੀ ਵੀ ਕਹਿੰਦਾ ਮੈਂ ਤਸੱਲੀ ਕਰੋ।
ਨਹੀਂ ਸਹੀ, ਸਹੀ ਗੱਲ ਹੈ ਨਾ।
ਟਰੈਕਟਰ ਦਾ ਬਾਈ 2,68,000 ਰੁਪਏ ਰੇਟ ਆ, ਕਿਹਨਾਂ 60 ਦਾ ਕਹਿੰਦਾ ਬਾਈ।
ਅੱਛਾ ਅੱਛਾ,
ਬਾਕੀ ਜਿਹੜਾ ਕੋਈ ਆਹ ਟਰੈਕਟਰ ਦਾ ਚਾਹਵਾਨ ਹੋਇਆ, ਮੈਂ ਬਾਈ ਦਾ ਨੰਬਰ ਵੀ ਦੇ ਦੂੰ, ਸਿੱਧੀ ਗੱਲ ਕਰ ਲਈ ਮਾਲਕ ਨਾਲ।
ਠੀਕ ਹੈ।
ਤੇ ਅੱਗੇ ਇੱਕ ਦਿਖਾਉਂਦੇ ਆਪਾਂ, ਆਸ਼ਾ ਉਹ ਖੜਾ ਬਾਈ, ਟਾਇਰ ਆ ਮਗਰਲੇ ਨਵੇਂ।
ਅੱਛਾ,
ਤੇ ਪਹਿਲਾਂ ਤੋਂ ਟਰੈਕਟਰ ਦਿਖਾ ਦੇ ਬਾਈ, ਆਹ ਦੇਖੋ ਉਰੇ ਲਿਆ ਮਾਰ ਕੇ ਵੀ ਉਵੇਂ ਪਏ ਆ ਹਜੇ ਟਾਇਰਾਂ ਦੇ, ਆਹ ਦੇਖ।
ਲੈ ਆ ਗਿਆ, ਮਾਰਕਾ ਤਾਂ ਕਰ ਲਿਆ ਕੈਪਚਰ ਆਪਾਂ।
ਤੇ ਟਰੈਕਟਰ ਇਹ ਵੀ ਨੀ ਬਾਈ ਕਿਤੋਂ ਗਲਿਆ ਫਲਿਆ, ਰਿੰਬਾਂ ਦਾ ਸਾਫ ਆ, ਮਗਰਿਆੜ ਇਹਦੇ ਮੂਹਰਲੇ ਨਵੇਂ ਲੱਗੇ ਆ, ਸਾਰਾ ਰੀਜਨਲ ਆ ਬਾਈ।
ਅੱਛਾ, ਇਹ ਤਾਂ ਫਿਰ ਬੰਪਰ ਬੰਪਰ ਲਾ ਕੇ ਪਤੰਦਰਾ ਜਾਲੀ ਚਾਕੀ ਕਹਿੰਦੇ ਨੇ, ਸੰਗਲੀ ਸੁੰਗਲੀ ਪੂਰੀ ਲਾਈ ਫਿਰਦਾ ਹੈ।
ਤੇ ਬੈਂਪਰ ਦਿਖਾ ਦੇ ਬਾਈ, ਟਰੈਕਟਰ ਸਾਰਾ ਰੀਜਨਲ ਆ ਬਾਈ ਸਾਰਾ।
ਅੱਛਾ, ਠੀਕ ਹੈ।
ਤੇ ਇੱਕ ਬਾਈ ਇੱਕ ਖਾਸੀਅਤ ਇਹਦੀ ਹੋਰ ਆ, ਮੈਕੋ ਦਾ ਨੋਜ਼ਲ ਪੰਪ ਲੱਗਿਆ ਹੋਇਆ
ਬੋਸ਼ ਉਹ ਲਿਖਿਆ ਪਿਆ ਬਈ, ਹੈ ਨਾ?
ਮੈਕੋ ਦਾ ਬਾਈ।
ਲੈ ਇਹ ਆ ਲਓ, ਇੱਥੇ ਆ ਗਿਆ ਧਿਆਨ।
ਤੇ ਇੱਕ ਗੱਲ ਹੋਰ ਆ ਬਾਈ, ਇਹਦਾ ਤੇਲ ਬਦਲਣ ਦੀ ਵੀ ਨੀ ਲੋੜ,
ਅੱਛਾ, ਮਤਲਬ ਪ੍ਰਬੰਧ ਕਰ ਰੱਖਿਆ ਸਾਰਾ।
ਬਦਲਿਆ ਹੋਇਆ, ਕੁਝ ਨਹੀਂ ਭਾਲਦਾ ਇਹ।
ਅੱਛਾ ਅੱਛਾ,
ਤੇ ਇਹਦਾ ਵੀ ਬਾਈ ਰੇਟ ਦਿਖਾ ਦੇ, 1,45,000 ਰੁਪਇਆ ਟਰੈਕਟਰ ਦਾ।
1,45,000।
ਤੇ ਇਹਦਾ ਇੱਕੋ ਹੀ ਕਹੂੰ ਬਾਈ, 1,35,000 ਰੁਪਇਆ।
1,35,000।
ਹਾਂ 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 ਨਾ ਹੀ ਆ ਬਾਈ ਇਹਦੀ।
ਅੱਛਾ,
ਤੇ ਹੋਰ ਦਿਖਾਣੇ ਬਾਈ ਤੈਨੂੰ, ਆ ਜਾ।
ਉਹ ਤਾਂ ਫਿਰ ਆਪਾਂ ਇਹਦਾ ਤੂੰ ਕਿਹੜਾ ਨੰਬਰ ਦੇ ਕਰਾਂ ਇਹਦਾ?
94787 49391। ਜੇ ਟਰੈਕਟਰ ਕਿਸੇ 94787 49391, ਜੇ ਕਿਸੇ ਨੇ ਟਰੈਕਟਰ ਵੇਚਣਾ ਬਾਈ, DI ਹੋਵੇ, ਆਸ਼ਾ ਹੋਵੇ, ਕੋਈ ਹੋਵੇ, 416 855 ਹੋਵੇ, ਬਾਹਰ ਮੈਂ ਪਲ ਬਾਈ ਆਪਾਂ ਨੂੰ ਫੋਨ ਲਾ ਦੇ।
94787 49391, ਹਨਾ? ਅੱਛਾ, ਠੀਕ।
ਠੀਕ ਆ ਬਾਈ, ਜੇ ਟਰੈਕਟਰ ਕਿਸੇ ਨੇ ਵਿੱਚ ਕਟਾਉਣਾ ਵਿੱਚ ਵੀ ਕੱਟ ਲਾਂਗੇ, ਨਗਦ ਵੀ ਲੈ ਲਾਂਗੇ।
ਓਕੇ, ਠੀਕ।
ਠੀਕ ਆ ਜੀ, ਠੀਕ ਆ ਬਾਈ।